ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਦੀ ਵੈਰਾਈਟੀ ਦੀ ਗੱਲ ਕਰਾਂਗੇ PR 131 ਦੀ। ਜਿੰਨੇ ਵੀ ਨਵੇਂ ਕਿਸਾਨ ਸਾਡੇ ਚੈਨਲ ਤੇ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕੋਨ ਤੇ ਕਲਿੱਕ ਕਰ ਲੈਣ, ਜਿਸ ਨਾਲ ਖੇਤੀ ਸੰਬੰਧੀ ਹੋਰ ਵੀਡੀਓ ਤੇ ਜਾਣਕਾਰੀਆਂ ਤੁਹਾਡੇ ਤੱਕ ਪਹੁੰਚ ਸਕਣ ਪਹਿਲੇ। ਤਾਂ ਕਿਸਾਨ ਵੀਰੋ, ਆਓ ਗੱਲ ਕਰਦੇ ਹਾਂ PR 131 ਦੀ। ਜਿਵੇਂ ਕਿ ਸਾਰੇ ਕਿਸਾਨ ਵੀਰ ਜਾਣਦੇ ਨੇ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ 2022 ਦੇ ਵਿੱਚ ਇਸ ਦੀ ਖੋਜ ਕੀਤੀ ਸੀ ਤੇ ਕਿਸਾਨਾਂ ਨੇ ਇਸ ਨੂੰ ਭਰਪੂਰ ਮਾਤਰਾ ਦੇ ਵਿੱਚ ਲਾਇਆ ਸੀ। ਉਸ ਸਾਲ ਕੀ ਸੀ, ਕਈ ਵੈਰਾਈਟੀਆਂ ਨੂੰ ਫਿਜੀ ਵਾਇਰਸ ਆ ਰਿਹਾ ਸੀ, ਜਿਸ ਕਾਰਨ PR 131 ਦੇ ਵਿੱਚ ਵੀ ਫਿਜੀ ਵਾਇਰਸ ਕੁਛ ਜ਼ਿਆਦਾ ਹੀ ਪਾਇਆ ਗਿਆ ਸੀ। ਫਿਜੀ ਵਾਇਰਸ ਇੱਕ ਹੋਪਰ ਦਾ ਵਾਇਰਸ ਸੀਗਾ, ਜਿਸ ਕਾਰਨ ਫਿਜੀ ਵਾਇਰਸ ਆਇਆ ਸੀ। ਅਤੇ 2023 ਦੇ ਵਿੱਚ ਕਿਸਾਨਾਂ ਨੇ ਡਰ ਡਰ ਕੇ PR 131 ਨੂੰ ਲਾਇਆ, ਔਰ ਜਿਹੜੇ ਕਿਸਾਨ ਵੀਰਾਂ ਨੇ PR 131 ਲਾਇਆ, ਉਹਨਾਂ ਦੇ ਕੀ ਰੁਝਾਨ ਆਏ ਨੇ, ਉਹ ਤੁਸੀਂ ਆਪ ਵੀ ਜਾਣਦੇ ਹੋ, ਅਤੇ ਸਾਡੇ ਜਿਹੜੇ ਖੇਤਾਂ ਦੇ ਵਿੱਚ ਇਸ ਦੀ ਪੈਦਾਵਾਰ ਆਈ ਹੈ, ਉਹ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਕਿਸਾਨ ਵੀਰੋ, PR 131 ਨੇ ਪਿਛਲੇ ਸਾਲ 36 ਕੁਆਂਟਲ ਤੋਂ ਲੈ ਕੇ 44 ਕੁਆਂਟਲ ਤੱਕ ਦੀ ਜਿਹੜੀ ਕਿ ਪੈਦਾਵਾਰ ਦਿੱਤੀ ਹੈ। ਸਾਡੇ ਏਰੀਏ ਦੀ ਗੱਲ ਕਰੀਏ ਤਾਂ ਸਾਡੇ ਏਰੀਏ ਦੇ ਵਿੱਚ ਇਸ ਵਾਰ 99% ਜਿਹੜੀ ਬਿਜਾਈ ਹੈ, ਜਿੱਥੇ ਪਰਮਲ ਦੀ ਬਿਜਾਈ ਹੁੰਦੀ ਹੈ, ਉੱਥੇ PR 131 ਦੀ ਹੋਣੀ ਹੈ। ਕਿਉਂਕਿ ਕਿਸਾਨ ਵੀਰੋ, PR 131 ਇੱਕ ਐਸੀ ਵੈਰਾਈਟੀ ਹੈ ਜੋ ਕਿ ਆਪਣੀ ਪੁਰਾਣੀ ਵੈਰਾਈਟੀ PR 114 ਦੀ ਸੋਧ ਕਰਕੇ ਤਿਆਰ ਕੀਤੀ ਗਈ ਹੈ। ਤਾਂ ਕਿਸਾਨ ਵੀਰੋ, ਇਸ ਦਾ ਜਿਹੜਾ ਸਾਡੇ ਏਰੀਏ ਦੇ ਵਿੱਚ ਝਾੜ ਆਇਆ 40, 41, 42 ਕੁਆਂਟਲ ਹਰ ਕਿਸਾਨਾਂ ਦੇ ਆਇਆ। ਸਭ ਤੋਂ ਵੱਡੀ ਗੱਲ ਤਾਂ ਕਿਸਾਨ ਵੀਰੋ ਇਹ ਹੈ ਕਿ PR 114 ਹਰਿਆਣੇ ਦੇ ਵਿੱਚ 100 ਤੋਂ ਲੈ ਕੇ 200 ਰੁਪਏ MSP ਤੋਂ ਜ਼ਿਆਦਾ ਰੇਟ ਮਹਿੰਗਾ ਵਿਕਦਾ ਅਤੇ ਉਵੇਂ ਹੀ PR 131 ਵੀ ਪਿਛਲੇ ਸਾਲ ਐਰਮਾ, ਰਤੀਆ ਅਤੇ ਸਾਡੇ ਏਰੀਏ ਦੇ ਵਿੱਚ ਜਿੱਥੇ ਜਿੱਥੇ ਲੱਗਿਆ ਹੋਇਆ ਸੀਗਾ, ਕਿਸਾਨ ਵੀਰਾਂ ਨੇ 2350 ਰੁਪਏ, 2400 ਰੁਪਇਆ ਜੋ ਕਿ ਇਸ ਨੂੰ ਮਹਿੰਗਾ ਵੇਚਿਆ, ਕਿਉਂਕਿ ਇਹਦਾ ਜਿਹੜਾ ਦਾਣਾ ਹੈ ਉਹ ਬਿਲਕੁਲ PR 114 ਦੇ ਬਰੋਬਰ ਦਾ ਹੈ। ਉਵੇਂ ਹੀ ਇਹਦੀ ਲੈਂਥ ਹੈ, ਉਨੀ ਹੀ ਇਹਦੀ ਲੰਬਾਈ ਹੈ ਔਰ ਉਨੀ ਮੋਟਾਈ ਹੈ। ਤਾਂ ਕਿਸਾਨ ਵੀਰੋ, ਹਰ ਕਿਸਾਨ ਨੂੰ ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਕਿਸਾਨ ਵੀਰ PR 114 ਪਹਿਲਾਂ ਲਾ ਰਹੇ ਨੇ, ਉਹ PR 131 ਨੂੰ ਜ਼ਿਆਦਾ ਨਹੀਂ ਤਾਂ ਥੋੜ੍ਹਾ ਜ਼ਰੂਰ ਲਾ ਕੇ ਦੇਖਣ। ਅਗਰ ਪੈਦਾਵਾਰ ਦੀ ਗੱਲ ਕਰਦੇ ਹਾਂ ਤਾਂ ਕਿਸਾਨ ਵੀਰੋ, PR 114 ਨਾਲੋਂ PR 131 ਦਾ ਜਿਹੜਾ ਝਾੜ ਹੈ ਉਹ ਜ਼ਿਆਦਾ ਹੈ। PR 131 ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਆਉਂਦੀ, ਦੋ ਸਪਰੇਹਾਂ ਨਾਲ ਹੀ ਇਹ ਪੂਰਾ ਖੇਤ ਆਪਣਾ ਤਿਆਰ ਹੋ ਜਾਂਦਾ ਹੈ। ਕਿਸਾਨ ਵੀਰੋ, ਸਭ ਤੋਂ ਵੱਡੀ ਖਾਸੀਅਤ ਇਸ ਦੀ ਇਹ ਹੈ ਕਿ ਇਹ ਡਿੱਗਦਾ ਬਿਲਕੁਲ ਹੀ ਨਹੀਂ ਹੈਗਾ।
ਇੱਥੇ ਮੈਂ ਇੱਕ ਗੱਲ ਉਹਨਾਂ ਕਿਸਾਨ ਵੀਰਾਂ ਲਈ ਕਹਿਣਾ ਚਾਹੂੰਗਾ ਕਿ ਜਿਨ੍ਹਾਂ ਨੇ ਪਿਛਲੇ ਸਾਲ, ਉਦੋਂ ਪਿਛਲੇ ਸਾਲ ਦੀ ਗੱਲ ਨਹੀਂ ਕਰਦਾ ਮੈਂ, ਜਿਹੜੇ ਕਿਸਾਨ ਵੀਰਾਂ ਨੇ ਪਿਛਲੇ ਸਾਲ PR 131 ਆਪਣੇ ਖੇਤ ਦੇ ਵਿੱਚ ਲਾਇਆ, ਉਹ ਇੱਕ ਸੱਚ ਬੋਲ ਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣ ਕਿ ਤੁਹਾਡੇ PR 131 ਨੇ ਪਿਛਲੇ ਸਾਲ ਤੁਹਾਡੇ ਖੇਤਾਂ ਦੇ ਵਿੱਚ ਕਿੰਨਾ ਝਾੜ ਦਿੱਤਾ। ਹਾਂ ਕਿਸਾਨ ਵੀਰੋ, ਇਹ ਵੈਰਾਈਟੀ ਜਿਹੜੀ ਹੈ ਇਹ ਚੰਗੇ ਪਾਣੀ ਦੀ ਵੈਰਾਈਟੀ ਹੈ। ਜੇ ਕਿ ਤੁਸੀਂ ਸੋਚੋ ਕਿ ਇਸ ਨੂੰ ਆਪਾਂ 2 ਨੰਬਰ ਦੇ ਪਾਣੀ ਦੇ ਵਿੱਚ ਲਾ ਸਕਦੇ ਹਾਂ, ਤਾਂ ਇਹਨੂੰ 2 ਨੰਬਰ ਦੇ ਪਾਣੀ ਦੇ ਵਿੱਚ ਨਹੀਂ ਲਾ ਸਕਦੇ, ਕਿਉਂਕਿ 1 ਨੰਬਰ ਪਾਣੀ ਦੀ ਵੈਰਾਈਟੀ ਹੈ ਇਹ। ਕਿਸੇ ਵੀ ਕਿਸਾਨ ਵੀਰ ਨੇ PR 131 ਦਾ ਬੀਜ ਖਰੀਦਣਾ ਹੋਵੇ ਤਾਂ ਉਹ ਸਕਰੀਨ ਦੇ ਉੱਪਰ ਦਿੱਤੇ ਸਾਡੇ ਨੰਬਰਾਂ 'ਤੇ ਵੀ ਸੰਪਰਕ ਕਰ ਸਕਦਾ ਹੈ। ਕਿਸਾਨ ਵੀਰੋ, ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।